ਅੱਜ ਆਪਣੇ ਖੇਤ 'ਚ A W D pipe, sensor ਵਾਲੀ ਪਾਈਪ ਆਪਾਂ ਲਾਈ ਹੈ ਅਤੇ ਇਹ ਖੇਤ ਦੇ ਵਿੱਚ ਪਾਣੀ ਵੱਤਰ ਦਾ ਲੱਗੇ, ਕਦੋਂ ਪਾਣੀ ਖੇਤ 'ਚ ਲੱਗਣਾ ਹੈ, ਕਦੋਂ ਪਾਣੀ ਭਰ ਗਿਆ ਅਤੇ ਮੋਟਰ ਬੰਦ ਕਰਨੀ ਹੈ, ਇਹ ਸਾਰਾ ਮੈਸੇਜ ਆਪਣੇ ਫੋਨ ਦੇ ਉੱਤੇ ਇਹ ਜਿਹੜਾ ਸੈਂਸਰ ਹੈ ਇਹ ਦੇਵੇਗਾ। ਤਾਂ ਇਹ ਅਲੱਗ-ਅਲੱਗ ਸੰਸਥਾਵਾਂ, ਅਲੱਗ-ਅਲੱਗ ਜਿਹੜੀਆਂ ਹੈਗੀਆਂ ਇਹ ਐਨ ਜੀ ਓ ਕੰਪਨੀਜ਼ ਪੰਜਾਬ ਦੇ ਵਿੱਚ ਫ੍ਰੀ ਇਹ ਪਾਈਪਾਂ ਲਗਾ ਰਹੇ ਨੇ। ਤਾਂ ਇਹਨੂੰ ਅਸੀਂ alternate wetting and drying pipe ਕਹਿੰਦੇ ਹਾਂ, A W D pipe ਕਹਿੰਦੇ ਹਾਂ, ਜਿਹਦੇ ਨਾਲ ਖੇਤ 'ਚ ਮੀਥੇਨ ਦਾ ਪ੍ਰੋਡਕਸ਼ਨ ਘਟਦਾ ਹੈ, ਬਿਮਾਰੀ ਘਟਦੀ ਹੈ, ਜਿੰਕ ਦੀ ਘਾਟ ਘੱਟ ਆਉਂਦੀ ਹੈ, ਤੀਹ ਪਰਸੈਂਟ ਪਾਣੀ ਦੀ ਬਚਤ ਹੁੰਦੀ ਹੈ, ਖਾਦ ਘੱਟ ਲੋੜ ਪੈਂਦੀ ਹੈ, ਝਾੜ ਵੱਧਦਾ, ਕੀੜੇ ਘੱਟ ਲੱਗਦੇ ਹੈ। ਤਾਂ ਇਹਦਾ ਜਿਹੜਾ ਹੈਗਾ ਪੂਰੇ ਸਿਸਟਮ ਦੇ ਬਾਰੇ ਆਪਾਂ ਲਗਾਤਾਰ ਗੱਲ ਕਰਾਂਗੇ ਕਿ ਇਹ ਕੀ ਹੈਗਾ, ਕਿਵੇਂ ਫਾਇਦਾ ਹੈ। ਤਾਂ ਜੋ ਮੇਰੇ ਪਿੰਡ ਦਾ ਪ੍ਰੋਜੈਕਟ ਮੈਨੂੰ ਸਾਰੇ ਨੂੰ ਕਵਰ ਕਰਾਂਗਾ। ਅਤੇ ਇਹਦੇ ਵਿੱਚ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿੰਨੀਆਂ ਵੀ ਕੰਪਨੀਆਂ ਪੰਜਾਬ 'ਚ ਕੰਮ ਕਰ ਰਹੀਆਂ, ਕੋਈ ਵੀ ਕਿਸਾਨ ਤੋਂ ਪੈਸਾ ਨਹੀਂ ਲੈ ਰਹੀ। ਤਾਂ ਇਹ ਟੋਟਲ ਪਾਣੀ ਦੀ ਬੱਚਤ ਦੇ ਲਈ ਹੈ, ਕਿਸਾਨ ਦੇ ਲਈ ਹੈ। ਤਾਂ ਇਹਦੇ 'ਤੇ ਮੈਂ ਡਿਟੇਲ ਦੇ ਵਿੱਚ ਐਕਚੁਅਲੀ ਵੀਡੀਓ ਤੁਹਾਡੇ ਨਾਲ ਕਰਾਂਗਾ।